ਇਹਦਾ ਕਲੀਅਰ ਕਰ।
ਸਰਦਾਰ ਜੀ ਸਾਡੇ ਨਵੇਂ ਸਰਦਾਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਇਹ ਤਿਆਰ ਹੋ ਗਏ ਸੀਗੇ ਸਾਰੇ ਨਹਾ ਧੋ ਕੇ। ਮੈਂ ਥੋੜਾ ਥੱਕ ਗਿਆ ਸੀ ਕਿਉਂਕਿ ਮੈਂ ਸਾਰੀ ਰਾਤ ਵੀ ਪ੍ਰੋਪਰ ਸੌਂ ਨਹੀਂ ਸਕਿਆ ਹੈਗਾ, ਕਿਉਂਕਿ ਮੈਂ ਥੋੜੀ ਨਿਗਾਹ ਰੱਖਣੀ ਹੁੰਦੀ ਹੈਗੀ ਸਮਾਨ ਸਮੂਨ ਦੀ ਵੀ, ਤੇ ਫਿਰ ਬੱਚੇ ਵੀ ਛੋਟਾ ਮਹਾਵੀਰ, ਤੁਹਾਨੂੰ ਪਤਾ ਹੀ ਹੈ ਟਾਈਮ ਹੈ ਨਹੀਂ ਅੱਜ ਕੱਲ੍ਹ, ਨਿਗਾਹ ਰੱਖਣੀ ਪੈਂਦੀ ਇਹਨਾਂ ਤੇ ਵੀ। ਤੇ ਉਸ ਤੋਂ ਬਾਅਦ ਫਿਰ ਆ ਕੇ ਮੈਂ ਸੌਂ ਗਿਆ ਸੀਗਾ। ਤੇ ਹੁਣ ਸੌਰਵ ਹੁਣੀ ਕਹਿੰਦੇ ਥੱਲੇ ਇਹ ਰੰਗ ਲਿਆਏ ਹੋਏ ਆ ਕਿ ਥੋੜੇ ਥੋੜੇ ਇੱਕ ਇੱਕ ਪੈਕਟ ਜਿਹਾ, ਤੇ ਥੋੜੀ ਦੇਰ ਰੰਗ ਹੋਲੀ ਖੇਡਦੇ ਆ ਕਹਿੰਦੇ,
ਕਿਉਂਕਿ ਇੱਥੇ ਹੋਲੀ ਮਨਾਉਂਦੇ ਆ ਨਾ, ਬੱਚੇ ਦੇਖ ਕੇ ਜਿੱਦ ਕਰ,
ਇੱਥੇ ਬਹੁਤ ਜ਼ਿਆਦਾ ਮਨਾਉਂਦੇ ਆ ਹੋਲੀ। ਹਾਂ, ਬਹੁਤ ਬਹੁਤ ਬੁਰਾ ਹਾਲ ਆ, ਢੋਲੇ ਲਾਏ ਹੋਏ ਆ ਲੋਕਾਂ ਨੇ।
ਬੱਚੇ ਦੇਖ ਕੇ ਜਿੱਦ ਕਰਨ ਲੱਗ ਗਏ।
ਹਾਂ, ਜਵਾਕ ਦੇਖ ਕੇ ਹੱਥ ਪਤਾ ਨਹੀਂ ਕੀ ਉਹ ਮੰਗਦੇ, ਹੋਰ ਪਿਚਕਾਰੀਆਂ ਪਚਕੂਰੀਆਂ ਸੀਗਾ, ਇਹਦੇ ਨਾਲ ਹੀ ਸਾਰ ਲਓ।
ਕਹਿੰਦਾ
ਤੇ ਹੁਣ ਜਾਂਦੇ ਆ ਫਿਰ ਦੇਖਦੇ ਆ, ਦੇਖੋ ਬਾਹਰ ਖੇਡ ਰਹੇ ਆ ਲੋਕ ਹੋਲੀ ਬਹੁਤ। ਕਿੱਥੇ ਚੱਲੇ ਹੈਂ? ਆਹ ਦੇਖੋ ਸਾਰੇ ਹੋਲੀ ਖੇਡ ਰਹੇ ਨੇ ਇੱਥੇ ਵੀ, ਬਾਹਰ ਵੀ ਖੇਡ ਰਹੇ ਨੇ ਸਾਰੇ ਹੋਲੀ। ਆ ਦੇਖੋ ਬੱਚੇ ਵੀ ਲੱਗੇ ਖੇਡਣ ਦੇਖੋ।
ਆ ਤਾਂ ਦੇਖ ਲਓ ਹਲ ਕਿਉਂ।
ਨਹੀਂ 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 ਨਹੀਂ, ਹਲੇ ਨਾ ਲਾਓ ਮੇਰੇ, ਕਿਉਂਕਿ ਐ ਨਹੀਂ ਮਾਰਨਾ ਬੇਟਾ, ਅੱਖਾਂ 'ਚ ਪਊਗਾ ਐਵੇਂ। ਲਾਉਣਾ ਹੀ ਆ, ਦੂਰੋਂ ਨਹੀਂ ਮਾਰਨਾ, ਅੱਖਾਂ 'ਚ ਪਊਗਾ।
ਉਹ ਕੰਨ ਥੱਲੇ ਨਾ ਡਿੱਗੀ ਚੱਲ ਕਲਰ ਦੇ ਮੈਂ ਖੜਾ ਕਰ ਲਗਾ।
ਹੈਂ, ਤੁਸੀਂ ਵੀ ਤਾਂ ਲਾਓ, ਇਹਨਾਂ ਤੋਂ ਲੈ ਕੇ ਲਾ ਦਿਓ। ਚਲੋ ਚਲੋ ਰੰਗ ਲਵਾਓ ਨਾ, ਰੰਗ ਲਾਓ ਚਲੋ।
स्माइल लगा दो बेटा।
ਨਹੀਂ ਨਾ ਯਾਰ,
आपके तो पहले ही लगा हुआ है ये रंग। ਓਏ ਦਾੜੀ 'ਚ ਨਾ ਲਾਇਓ, ਦਾੜੀ 'ਚ ਫਿਰ ਕੱਢਣਾ ਔਖਾ ਹੋ ਜਾਊਗਾ।
ਲੱਗ ਗਿਆ ਠੀਕ ਹੈ ਨਾ ਮੈਂ।
ਕਪੂਰਥਲਾ ਤੋਂ ਤੁਸੀਂ?
ਹਾਂਜੀ ਹਾਂਜੀ, ਕਪੂਰਥਲੇ।
ਅਸੀਂ ਚੰਡੀਗੜ੍ਹ। ਕਿੱਥੋਂ? ਕਪੂਰਥਲਾ ਚੰਡੀਗੜ੍ਹ।
ਹਾਂਜੀ ਹਾਂਜੀ, ਤੁਸੀਂ ਕਿੱਥੇ? ਬੇਟਾ ਪਤਾ ਕੀ, ਇਸ ਤਰ੍ਹਾਂ ਨਹੀਂ ਮਾਰਨਾਗਾ, ਅੱਖ 'ਚ ਪੈਂਦਾ ਉਵੇਂ। ਓਏ ਮਹਾਵੀਰ ਹੱਥ ਨਾ ਲਾਓ।
ਹੈਪੀ ਹੋਲੀ।
ਸਾਰਾ ਕਿੱਥੇ ਰਹਿ ਗਿਆ?
ਆ ਦੇਖੋ ਮਮਾ ਪਹਿਲਾਂ ਕਰਿਸ਼ਮੇ ਲਾਉਣਾ, ਲਾਉਣਾ ਹੀ ਪੈਣਾ।
ਮੈਨੂੰ ਅਲਕਾ ਨੇ ਸਾਰਾ ਲਪੇਟਤਾ।
ਆਪਾਂ ਮੈਂ ਤੁਹਾਡੇ ਲਾਣੇ ਆਪਣੀ ਮੁੱਠੀ ਭਰ ਲਈ ਆਪਦੀ।
ਕਿਹਨੇ
ਬੁਰੇ ਹਾਲ ਹੋ ਗਏ, ਬੁਰੇ ਹਾਲ।
ਇਹ ਲਾਏ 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 ਲਾਏ
<laughs>
ਚਲ ਬਈ, ਤੁਸੀਂ ਫੜੋ ਭਾਜੀ ਨੂੰ।
ਲੈ ਪਾ ਮੂੰਹ 'ਚ ਪੈ ਗਿਆ। ਬਸ ਕਰੋ ਯਾਰ, ਹੁਣ ਕਿੰਨਾ ਕੁ ਲਾਉਂਗੇ ਹੋਰ?
ਆਹਾ, ਇਹਦਾ ਕਲੀਅਰ ਕਰ। ਉਹ ਸ਼ਰਟ ਤੇ ਲਾਉਂਦਾ ਕੀ ਫਾਇਦਾ ਯਾਰ?
ਚੜ੍ਹਦੇ ਦਾ ਖਰਾਬ ਹੀ ਹੁੰਦਾ ਰੰਗ ਉਹਦੇ।
ਮੂੰਹ ਤੇ ਲਾ, ਮੂੰਹ ਤੇ।
ਮੈਂ ਤਾਂ ਹੱਥ ਸਾਫ਼ ਨਾਲ ਤੇ ਸਾਰਾ ਮੈਂ ਤਾਂ।
ਮੈਂ ਕਿਹਾ ਇਹਨਾਂ ਲਈ ਅੱਖਾਂ ਖੁੱਲੀਆਂ ਅੰਕਲ ਦੀਆਂ।
ਜਿਸਕਾ ਨਾ ਬਹੁਤ ਭਾਰੀ ਹੈ।
ਬਸ ਕਰੋ, ਬਸ ਕਰੋ, ਹੁਣ ਇੱਦਾਂ ਜ਼ਿਆਦਾ ਬੇਇੱਜ਼ਤੀ ਆ ਹੁਣ। ਹਾਂਜੀ, ਮਾਂ ਵੀ ਸਿਰ ਬਹਾਉਣ ਲੱਗ ਗਿਆ। ਨਹਾ ਧੋ ਲਏ ਸੀ ਅਸੀਂ, ਬਾਹਰ ਹੋਲੀ ਖੇਡ ਕੇ ਆਏ ਸੀ ਪਹਿਲਾਂ, ਕਿਉਂਕਿ ਇੱਥੇ ਸਾਰੇ ਹੀ ਖੇਡ ਰਹੇ ਸੀਗੇ।
ਅੱਜ ਇੱਕ ਪ੍ਰੋਬਲਮ ਹੋ ਗਈ ਨਾ, ਰੈਸਟ ਹਾਊਸ ਵਿੱਚ ਕੰਟੀਨ ਆ, ਉੱਥੇ ਬਸ ਸਾਰਾ ਕੁਝ ਮਿਲਦਾ ਰੋਜ਼, ਤੇ ਅੱਜ ਹੋਲੀ ਕਰਕੇ ਨਾ ਕੁਝ ਵੀ ਨਹੀਂ ਹੈਗਾ, ਚਾਹ ਵੀ ਨਹੀਂ ਹੈਗੀ ਅੰਦਰ।
ਤੇ
ਕਹਿੰਦੇ ਕੱਲ ਨੂੰ ਜੋ ਕੁਝ ਮਰਜ਼ੀ, ਰੋਟੀ ਰੋਟੀ, ਚਾਹ ਚੂ ਜੋ ਮਰਜ਼ੀ ਲੈ ਜਾਓ। ਅੱਜ ਕਹਿੰਦੇ ਮੁੰਡੇ ਗਏ ਹੋਏ ਨੇ, ਉਹਨਾਂ ਨੇ ਬਣਾਉਣੀ ਆ ਹੋਲੀ ਕਰਕੇ। ਤੇ ਅਸੀਂ ਸਵੇਰ ਦੀ ਚਾਹ ਪੀਤੀ ਹੋਈ ਆ, ਸਿਰ ਦੁਖੀ ਜਾਂਦਾ।
ਬਾਹਰ ਵੀ ਹੋਟਲ ਹੋਟਲ ਬੰਦ ਰਹੇ ਨੇ ਤਕਰੀਬਨ, ਕਾਫੀ ਦੂਰ ਨੇ ਆ।
ਤੇ ਜੇ ਕਿਤੇ ਚਾਹ ਮਿਲੂਗੀ ਦੇਖਦੇ ਆ।
ਆ ਬੈਠੀ ਆਦਾ ਫੋਨ ਚਲਾਉਂਦੀ ਰਹਿੰਦੀ 24 ਘੰਟੇ ਨੂੰ ਕੰਮ ਨਹੀਂ ਕੋਈ।
ਵਿਹਲੀ ਆ।
ਫਿਰ ਮੇਰ ਵੀ ਆਦਾ ਪਰਨਾ ਬੰਨ ਰਿਹਾ ਤੇ ਮੈਂ ਰੈਡੀ ਹੋ ਗਿਆ ਸੀਗਾ, ਪਰਨਾ ਬੰਨ ਲਿਆ ਸੀ। ਅੱਜ ਮੈਂ ਸ਼ਰਟ ਪਾਈ ਹੈਗੀ, ਟੀ-ਸ਼ਰਟ ਪਾ ਲਈ, ਕਿਉਂਕਿ ਬਾਹਰ ਪਤਾ ਇਹਨਾਂ ਹਾਲੇ ਭਰੋਸਾ ਕੋਈ ਨਹੀਂ ਹੈਗਾ, ਕਈ ਵਾਰ ਕੋਈ ਰੰਗ ਰੁੰਗ ਪਾ ਦੇ, ਕੀ ਕਿਸੇ ਨਾਲ ਲੜਾਂਗੇ ਇੱਥੇ। ਤੇ ਪਰ ਹੁਣੀ ਵੀ ਬਸ ਤਿਆਰ ਹੋ ਰਹੇ ਨੇ ਉੱਧਰ, ਹੁਣ ਦੇਖ ਕੇ ਆਉਣੇ ਜੇ ਚਾਹ ਚੂ ਮਿਲ ਜੇ ਕਿਤੇ। ਹੋ ਗਏ ਤਿਆਰ?
ਹਾਂਜੀ ਭਾਈ, ਬਸ ਆ ਕੰਗਾ ਦੇ ਦੋ।
ਤਿਆਰ ਹੋ ਗਏ? ਸੌਰਵ ਨੇ ਤਾਂ ਬਸ ਟੀ-ਸ਼ਰਟ ਪਾ ਲਈ ਆ, ਦੇਖੋ ਤਿਆਰੀ ਇਹਦੀ ਪੂਰੀ ਹੈਗੀ।
कांटों के छूने से होठों से नाजुक नाजुक बदन छिल जाते हैं। अच्छा, मजा आ गया वैसे होली खेल के ना।
ਹਾਂ, ਸਹੀ ਗੱਲ ਆ। ਤਿਆਰ ਹੋਈ ਜਾਂਦੇ, ਸਿਰ ਵਾਹੀ ਜਾਂਦੇ ਹੈਗੇ। ਬਸ 2 ਮਿੰਟ ਲਾਓ ਤੇ ਚੱਲੀਏ। ਹੈਂ, 2 ਮਿੰਟ ਲਾਓ, ਮੈਂ ਕਿਹਾ ਚੱਲੀਏ ਫਿਰ। ਬਲਜਿੰਦਰ ਵੀ ਲੱਗੀ ਰੈਡੀ ਹੋਣ ਹੁਣ।
ਜ਼ਰੂਰੀ ਪਿਆ ਸੀ।
ਚਲੋ ਛੇਤੀ ਕਰੋ ਫਿਰ, ਟਾਈਮ ਬਹੁਤ ਹੋ ਗਿਆ। ਇੱਥੇ ਪਿਆ ਸੀ ਬੈੱਡ ਤੇ, ਦੇਖੋ ਆ ਰਜਾਈ ਕੋਲੇ ਦੇਖੋ ਕਿਤੇ, ਇੱਥੇ ਪਿਆ ਸੀ ਕਿਤੇ।
हमारे टीवी देख लो जाके ना।
ਹੈਂ, ਬਾਜ ਲੱਭ ਰਹੇ ਨੇ, ਬਾਜ ਨਹੀਂ ਲੱਭ ਰਿਹਾ ਹੈਗਾ।
ਇਹਨਾਂ ਨਾ
ਚਲੋ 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 ਚਲੀਏ ਕਰੋ ਛੇਤੀ।
अंकल जैसी बना रही हूँ।
ਓਕੇ।
ਇਹ ਜਿਹੜਾ ਰੈਸਟ ਹਾਊਸ ਆ ਨਾ, ਜਿੱਥੇ ਸਾਨੂੰ ਕਮਰਾ ਮਿਲਿਆ ਹੋਇਆ ਹੈ, ਬਿਲਕੁਲ ਕਲੋਨੀ ਦੇ ਵਿੱਚ ਹੀ ਆ। ਦੇਖੋ ਨਾਲ ਹੀ ਇੱਧਰ ਕਲੋਨੀ ਆ, ਉਹ ਦੇਖੋ ਸਾਹਮਣੇ ਲੋਕ ਹੋਲੀ ਖੇਡ ਰਹੇ ਨੇਗੇ। ਆਹ ਦੇਖੋ ਸਾਰੀ ਕਲੋਨੀ ਆ ਇਹ ਆਲੇ ਦੁਆਲੇ, ਬਿਲਕੁਲ ਕਲੋਨੀ ਦੇ ਵਿਚਕਾਰ ਆ ਇਹ।
ਇਹਨਾਂ ਨੂੰ ਕਹਿ ਦਈਏ ਚਾਹ ਪਿਆ ਦੇਣਗੇ।
ਹੈਂ, ਆ ਦੇਖੋ ਹੋਲੀ ਖੇਡ ਰਹੇ।
ਮੈਂ ਵੀ ਹਲਕਾ ਵੀ ਗਿਆ
ਕੀ
ਜਦੋਂ ਪਿਛਲੇ ਵਾਰ ਆਏ ਸੀ ਨਾ, ਮੈਂ ਕਿਹਾ ਇੱਥੇ ਹੀ ਘਰ ਘੁਰ ਲੈ ਲਓ।
ਇੱਥੇ ਲੈ ਲਈਏ, ਬਦਲੀ ਕਰਾ ਲਓ, ਇੱਧਰ ਦੀ ਹੋ ਜਾਣੀ ਆਪਣੀ ਤਾਂ।
ਹੋਰ ਕੀ।
ਹੈਂ, ਇੱਧਰੋਂ ਤਾਂ ਭੱਜੇ ਜਾਣਗੇ ਬੜੱਖਿਆਂ ਵਾਲੇ ਪਾਸੇ ਨੂੰ ਲੋਕ।
ਹਾਂ,
ਪਰ ਐ ਇੱਥੇ, ਪਰ ਹੁਣ ਆਪਾਂ ਨੂੰ ਉੱਪਰ ਦਾ ਕੀ ਚੱਕਰ, ਆਪਾਂ ਨੂੰ ਹੁਣ ਤਾਂ ਆਪਾਂ ਨੂੰ ਸੀਟ ਮਿਲੀ ਹੋਈ ਹੈ ਵਧੀਆ। ਹੈਂ, ਕੋਈ ਚੱਕਰ ਹੀ ਨਹੀਂ ਹੈਗਾ, ਹੁਣ ਤਾਂ ਰੇਲ ਕਿੱਥੇ।
ਸਹੀ ਗੱਲ ਹੈ ਯਾਰ। ਮੁੰਡੇ ਜੇ ਖੜੇ ਨਾ ਲਾ
ਉਹ ਨਹੀਂ ਨਹੀਂ ਨਹੀਂ, ਐ ਨਹੀਂ ਜੀ। ਭਾਈ ਸਾਹਿਬ, ਚਾਹ ਮਿਲ ਜੂਗੀ ਆਪਣੇ ਲਈ? ਚਾय ਕਿੰਨੇ ਕੱਪ ਪੀਣੇ ਆ?
ਬੱਚਿਆਂ ਦਾ ਪੀਣੀ ਹੈ ਵਿੱਚੋਂ ਦੀ। ਮਾਇਰਾ ਪੀਣੀ ਤਾਂ ਚਾਰ ਕੱਪ, ਚਾਰ ਕੱਪ ਚਾਹੀਦੇ।
ਦੇਖ ਲਓ, ਦੇਖ ਲਓ, ਮੈਂ ਵੀ ਪੀ ਰਿਹਾ, ਇੱਕ ਕੱਪ ਠੀਕ ਕਰਾਉਂਗੇ। ਨਾਲ ਕੀ ਖਾਣਾ ਕੀ ਤੁਸੀਂ ਫਿਰ? ਚਿਪਸ ਵਗੈਰਾ ਖਾ ਲੋਗੇ? ਇਹਨਾਂ ਲੈ ਦੇਣੇ ਇੱਕ ਪੈਕਟ ਹੈ ਨਾ।
ਚਿਪਸ ਤਾਂ ਇਹਨਾਂ ਨੇ ਖਾ ਲੈਣੇ ਇਹਨਾਂ ਨੇ ਬਿਨਾਂ ਪੁੱਛੇ।
ਹਾਂ, ਇਹਦਾ ਸਭ ਕੁਝ ਖਾ ਲੈਣਗੇ। ਚਾਰ ਕੱਪ ਵਧੀਆ ਬਣਾ ਦੇ हैं। और वो कैसे दोगे आप, किस में डाल दोगे? डिस्पोजल होगा आपके पास अंदर? दूसरा गिलास नहीं होगा या वो कुल्हड़ हो, वो भी नहीं होगा मिट्टी का?
ਨਾ ਕੱਚ ਕੇ ਗਲਾਸ ਨਹੀਂ ਹੈਗੇ।
चलिए बना दीजिए, थोड़े बड़े वाले में डालिएगा चाहे हैं। ਬੱਚੇ ਲੇਜ਼ ਲਾਗੇ ਖਾਣ, ਕਹਿੰਦੇ ਲੇਜ਼ ਲੈਣੇ ਆ।
ਇਹਨੂੰ ਤਾਂ ਦੋ, ਤੂੰ ਪੈਕ ਦੋ ਪੈਕ ਤੈਨੂੰ।
रेड वाला
ਚੱਲ ਦੇਖ ਲੈ ਕੀ ਲੈਣਾ ਤੂੰ।
ਕੀ ਲੈਣਾ ਹੈ, ਕੀ ਲੈਣਾ ਹੈ?
कौन सा?
ये दो हमने ये ले लिए ना, ब्लू वाले उसके साथ ले लीजिए। ਆ ਮਾਇਰਾ, ਮਿਰਚਾਂ ਵਾਲਾ ਬੇਟਾ, ਉਹ ਭਰਾਵਾ ਸਾਫ ਤਾਂ ਕਰ। ਕੋਈ ਨਹੀਂ,
ਕੋਈ ਜਗ੍ਹਾ ਜਾਣਾ, ਚੱਕ ਲਓ ਚੱਕ ਲਓ, ਕੁਝ ਨਹੀਂ ਹੁੰਦਾ।
ਕੋਈ ਚੰਗਾ ਜਾਣਾ ਨਹੀਂ।
ਇਹ ਕਿਹੜਾ ਵਿੱਚ ਮਿੱਟੀ ਪਈ ਆ।
ਬੋਲੋ।
ਬਹਿ ਗਈਆਂ ਬੀਬੀਆਂ ਚਾਹ ਪੀਣ ਨੂੰ, ਇਹਨਾਂ ਦਾ ਨਸ਼ਾ ਟੁੱਟਿਆ ਪਿਆ ਸੀ ਚਾਹ ਬਿਨਾਂ।
ਹਨਾ।
ਅਸੀਂ ਚਾਹ ਦੇ ਬਾਲੇ ਆਤੀ ਆ, ਮੈਂ ਤੇ ਅਲਕਾ।
ਸਿਰ ਦੁਖਦੇ ਦੀ ਗੋਲੀ ਪੁੱਛ ਲਓ, ਕੀ ਪਤਾ ਕਈ ਵਾਰ ਹੁੰਦੀ ਹੈ ਇਹਦੇ ਕੋਲ, ਆਪਦੇ ਵਾਸਤੇ ਰੱਖੀ ਹੁੰਦੀ ਆ ਬੰਦੇ ਨੇ। ਸਰ ਪੁੱਛ ਕੇ ਦੇਖ ਤਾਂ ਕੀ ਆ।
ਕੱਪ ਕਿੱਡੇ ਵੱਡੇ ਆ।
ਹੋਰ ਚਾਹ ਦਾ ਸਵਾਦ ਆ ਗਈ ਵੈਸੇ,
ਚਾਹ ਟੇਸਟੀ।
ਪਰ ਪੰਜਾਬੀ ਵਾਲੀ ਨਹੀਂ ਹੈਗੀ ਇੰਨੇ ਕੁ ਨਾਲ ਹੁਣ ਕਿੱਥੇ ਸਰਦਾ। ਲਓ ਇੰਨੀ ਚਾਹ ਨਾਲ ਆਪਣਾ ਸਰਨਾ ਕਿਤੇ, ਆਪਾਂ ਪੀਣ ਵਾਲੇ ਸਟੀਲ ਦੇ ਗਲਾਸਾਂ 'ਚ।
दूसरा भी होता है।
ਮੈਂ ਜਾਣਾ ਮਿੱਠਾ ਦੇਖਦੇ ਹੁੰਦੇ ਆ।
ਸਾਰੇ ਮਸਤ ਬੈਠੇ ਆਪਦਾ ਆਪਦਾ, ਕੋਈ ਚਾਹ ਦਾ ਟੇਸਟ ਦੇਖ ਰਿਹਾ, ਸਵਾਦ ਲੈ ਰਿਹਾ ਚਾਹ ਦੇ, ਕੋਈ ਆਪਦੇ ਲੇਜ਼ ਖਾਣ ਲੱਗਿਆ ਪਿਆ ਹੈ,
कोई लेस खा रहा है, कोई लेस खा रहा है, कोई कुरकुरे।
ਕੋਈ ਪੌਪਕਾਰਨ, ਕੋਈ ਚਾਹ ਪੀ ਜਾਂਦਾ ਲਗਾਤਾਰ ਹੀ। ਇਹ ਕੋਈ ਘੁੱਟ ਚ ਕਹਿੰਦੇ ਸਾਰੀ ਪੀ ਜਾਣੀ ਆ।
ਸਾਰਾ ਬੋਲੋ ਇਹ ਗੱਲ।
ਅਸੀਂ ਸਹੀ ਗੱਲ ਆ।
मैं हॉकी का बड़ा अच्छा प्लेयर था।
ਅਸੀਂ ਪਹਿਲਾਂ ਸਲਾਹ ਬਣਾਈ ਸੀ ਕਿ ਬਾਈ ਰੋਡ ਆਵਾਂਗੇ ਆਪਣੇ ਸਾਧਨ ਤੇ ਗੱਡੀ ਲੈ ਕੇ, ਪਰ ਐਂ ਵੀ ਵਾਟ ਬਹੁਤ ਜ਼ਿਆਦਾ, 670 ਕਿਲੋਮੀਟਰ, 700 ਕਿਲੋਮੀਟਰ ਹੀ ਲਾ ਲਓ।
ਔਰ ਹਾਂਜੀ, ਨਾਲ ਫੈਮਿਲੀ ਦੇ ਨਾਲ ਥੋੜਾ ਪ੍ਰੋਬਲਮ ਹੋ ਜਾਣੀ ਸੀ।
ਤੇ ਟ੍ਰੇਨ ਦੀ ਹਾਂ ਫੈਮਿਲੀ ਨਾਲ ਔਖਾ ਵੀ ਹੋ ਜਾਂਦਾ ਸੀ, ਹਾਂ ਥੱਕ ਜਾਂਦੇ ਯਾਰ ਰੁਕ ਰੁਕ ਕੇ ਆਉਂਦੇ।
ਅੱਛਾ,
ਤੇ ਟ੍ਰੇਨ ਦੇਖ ਲਓ ਤੁਸੀਂ 11.5 ਘੰਟਿਆਂ 'ਚ ਪੂਰਿਆਂ 'ਚ ਪਹੁੰਚੀ ਹੈਗੀ ਇੱਥੇ। ਮਤਲਬ ਰਾਤ 10 ਵਜੇ ਉੱਥੋਂ ਚੱਲ ਕੇ ਜਲੰਧਰ ਤੋਂ 9:30 ਵਜੇ ਸਵੇਰੇ ਇੱਥੇ ਪਹੁੰਚੀ ਆ ਟ੍ਰੇਨ। ਤੇ 100 ਦੀ ਐਵਰੇਜ ਸਪੀਡ ਸੀ, ਮਤਲਬ 100 ਦੀ ਸਪੀਡ ਤੇ ਆਈ ਆ ਟ੍ਰੇਨ ਵੀ, ਤਾਂ ਪਹੁੰਚੀ ਇੰਨੇ ਟਾਈਮ।
ਐਵਰੇਜ ਸਪੀਡ ਜਿਹੜੀ ਹੁੰਦੀ 100 ਦੇ 100 ਦੇ, ਹਾਂਜੀ,
ਚੱਲ ਰੁਕ ਰੁਕ ਕੇ ਆਈ ਵਿੱਚ ਵਿੱਚ, ਤੇ ਆਪਾਂ ਨੂੰ ਵੀ ਰੁਕਣਾ ਹੀ ਪੈਂਦਾ, ਦੋ ਤਿੰਨ ਵਾਰ ਤਾਂ ਘੱਟੋ ਘੱਟ ਰੁਕਦੇ ਹੀ ਅਸੀਂ, ਜ਼ਿਆਦਾ ਨਹੀਂ ਰੁਕਦੇ। ਇੱਕ ਵਾਰ ਲੰਚ ਕਰਦੇ, ਦੋ ਤਿੰਨ ਵਾਰ ਚਾਹ ਪੀਂਦੇ, ਫਿਰ ਹਨਾ ਰੁਕ ਕੇ ਕਿਤੇ ਨਾ ਕਿਤੇ, ਫਿਰ ਵਾਸ਼ਰੂਮ ਵਗੈਰਾ ਜਾਣ ਵਾਸਤੇ ਕਈ ਵਾਰ ਲੋੜ ਪੈ ਜਾਂਦੀ ਹੈ ਹਨਾ।
ਜ਼ਿਆਦਾ ਵਾਰ ਭਾਈ, ਜ਼ਿਆਦਾ ਜ਼ਿਆਦਾ ਰੁਕਿਆ ਜਾਣਾ ਸੀ। 5-6 ਵਾਰੀ ਰੁਕ ਜਾਣਾ ਸੀ ਆਪਾਂ।
5-7 ਦੀ ਐਵਰੇਜ ਹੋ ਜਾਂਦੀ ਰੁਕਣ ਦੀ।
ਬਿਲਕੁਲ ਬਿਲਕੁਲ ਭਾਈ।
ਤੇ ਚਾਹ ਬਹੁਤ ਟੇਸਟੀ ਸੀਗੀ ਪਰ ਹੈ। ਕੱਪ ਦਿਖਾਇਓ।
ਕੱਪ ਦਿਖਾਣਾ ਅਭੀ, ਆਲਾ ਕੱਪ ਦੇਖੋ।
ਇਹ ਕਹਿੰਦੇ ਅਸੀਂ ਇਹ ਕੱਪ 'ਚ ਚਾਹ ਦਿੰਦੇ ਹਾਂ ਵੈਸੇ, ਦੇਖੋ ਇਹ ਉਸ ਤੋਂ ਵੀ ਛੋਟਾ।
ਇਹ ਖਾਟੂ ਸ਼ਾਮ ਸੀਗੇ ਨਾ, ਖਾਟੂ ਸ਼ਾਮ ਆਵਲਾ ਕੱਪ ਮਿਲਦਾ ਪਿਆ ਸੀ ਚਾਹ ਦਾ।
ਅੱਛਾ ਦੇਖ ਲਓ, ਇਹ ਵੀ 10 ਰੁਪਏ ਦਾ।
छोटा चलता है। नहीं, 5 लोग 10 का भी देता है, लेकिन अपने सिटी में 5 रुपये ही है।
ਅੱਛਾ ਥੋੜੀ ਥੋੜੀ ਪੀ ਕੇ ਰਾਜੀ ਯਾਰ।
लोग पीते ही कम होंगे फिर यहाँ चाय।
ये भी काफी है लोगों को, पंजाब में
चलो ठीक है,
ਚਲੋ ਠੀਕ ਹੈ ਜੀ,
ज्यादा पीते हैं।
Thank you.
ਚਲੋ ਚੱਲੀਏ ਬਈ। ਅੱਛਾ ਦਾਲ ਸਬਜ਼ੀ ਦੱਸੋ ਫਿਰ ਕਿਹੜੀ ਲੈਣੀ ਆ? ਦੇਖੋ ਦੁਕਾਨ ਆ ਗਈ, ਸਬਜ਼ੀ ਆਪਾਂ ਸ਼ਾਮ ਨੂੰ ਫਿਰ ਇੱਥੇ ਆਪ ਹੀ ਬਣਾ ਲਾਂਗੇ। ਆ ਦੋ ਬੀਬੀਆਂ ਨਾਲ ਹੈਗੀਆਂ ਆਪਣੇ ਹਨਾ ਸਰ, ਬਣਾ ਲੈਣਗੀਆਂ, ਨਾਲ ਆਪਾਂ ਲਾ ਲਾਂਗੇ ਤੜਕੇ।
ਹੋਰ ਕੀ।
ਕੀ ਖਾਣਾ?
ਦੇਖ ਲਓ।
ਅਲਕਾ ਨੂੰ ਪੁੱਛ।
ਭਾਂਡੇ ਹੈਗੇ ਆ? ਗੈਸ ਗੂਸ ਹੈਗਾ ਭਾਂਡੇ?
ਪਤਾ ਨਹੀਂ, ਹੁਣ ਗੈਸ ਭਾਂਡੇ ਤਾਂ ਹੈਗੇ ਕਿ ਨਹੀਂ।
ਜਿਹੜੇ ਰੇਲਵੇ ਦੇ ਅਫਸਰ ਹੁੰਦੇ ਨਾ,
ਮਜ਼ਾਕ ਕਰਨ ਲੱਗੇ ਸੀ ਉਹਨਾਂ ਨੂੰ, ਮੈਂ ਕਿਹਾ ਸਬਜ਼ੀ ਦੀ ਦੁਕਾਨ ਹੈਗੀ ਇੱਥੇ ਨਾਲ ਹੀ। ਤੇ
ਜਿਹੜੇ ਰੇਲਵੇ ਦੇ ਹੋਲੀਡੇ ਹੁੰਦੇ ਨਾ ਭਾਈ, ਉਹਨਾਂ 'ਚ ਹੁੰਦੀ ਹੈ ਆ ਕਰੋਕਰੀ ਵਗੈਰਾ ਹੁੰਦੀ ਹੈ ਉੱਥੇ।
ਹਾਂ ਉੱਥੇ, ਹਾਂ ਉਹ ਮਿਲ ਜਾਂਦੀ ਹੈ ਨਾਲ ਹੀ। ਹਾਂ ਆਪਾਂ ਇੱਥੋਂ ਨਿਕਲੇ ਸੀ।
ਇੰਡਕਸ਼ਨ, ਹਾਂਜੀ।
ਚਲੋ ਚੱਲੀਏ ਫਿਰ, ਆਜੋ। ਹਾਂਜੀ ਹੁਣ ਚੱਲੇ ਜੀ ਬਾਹਰ ਘੁੰਮਣ ਅਸੀਂ, ਕਿਉਂਕਿ ਕੁਝ ਨਾ ਕੁਝ ਤਾਂ ਖੁੱਲ੍ਹਾ ਹੀ ਹੋਊਗਾ। ਸ਼ਾਮ ਦਾ ਟਾਈਮ ਹੋ ਗਿਆ ਹੁਣ, 5 ਵੱਜ ਗਏ।
ਲੋਕ ਲਾਤਾ।
ਇੱਕ ਤਾਂ ਇੱਥੇ ਰਾਜਮਾਤਾ ਮੰਦਿਰ ਆ, ਥੀਏਟਰ, ਉੱਥੇ ਜਾ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ ਦੇਖੀ, ਕਿਉਂਕਿ ਦੁਨੀਆ ਜਿਹੜੀ ਆਉਂਦੀ ਆ ਉਹ ਦੇਖ ਕੇ ਆਉਂਦੀ ਆ।
ਲੌਕ ਲਾ।
ਕਹਿੰਦੇ ਉਹ ਕਾਫੀ ਐਡਵਾਂਸ ਆ, ਅੱਜ ਤੋਂ 30-40 ਸਾਲ ਪਹਿਲਾਂ ਅੱਜ ਦੇ ਸਟੈਂਡਰਡ ਦੇ ਹਿਸਾਬ ਨਾਲ ਬਣਿਆ ਹੋਇਆ ਸੀ ਜਿਹੜਾ ਅੱਜ ਸਾਰੇ ਨਾ ਮਲਟੀਪਲੈਕਸ ਵਗੈਰਾ, ਉਹ ਇੰਨਾ ਪੁਰਾਣਾ ਉਦੋਂ ਦਾ ਬਣਿਆ ਹੋਇਆ।
5 बज चुके हैं, हमने सोचा खुल गया होगा जो भी। और पहले मैंने आपको बताया था कि हम वहाँ पर जाएंगे सीधा।
ਤੇ ਬਾਕੀ ਹੋਰ ਦੇਖਾਂਗੇ ਨੇੜੇ ਤੇੜੇ ਜੇ ਕੁਝ ਹੋਇਆ ਉੱਥੇ ਵੀ ਜਾ ਕੇ ਆਵਾਂਗੇ। ਫੋਟੋ ਸੈਸ਼ਨ ਹੋ ਰਿਹਾ ਜੀ, ਫੋਟੋਆਂ ਖਿਚਾ ਰਹੇ ਨੇ ਹੁਣ ਇਹ। ਫਿਰ ਮੇਰੇ ਫੋਟੋ ਖਿੱਚ ਰਿਹਾ, ਦੇਖੋ ਫੋਟੋ ਕਰਵਾ ਰਹੀ ਆ ਉਹ। ਆ ਮਹਾਂਵੀਰ ਬੈਠਾ ਹੱਸੀ ਜਾਂਦਾ ਉਹਨੂੰ ਦੇਖ ਦੇਖ ਕੇ, ਇਹ ਦੰਦ ਕੱਢੀ ਜਾਂਦਾ, ਪੱਕੇ ਦੰਦ ਕੱਢ ਲਏ ਨੇ। ਆ ਫੋਟੋਗ੍ਰਾਫਰ ਆ ਸਾਡਾ ਪਿੱਛੇ, ਇੱਧਰ ਆਪਣੀਆਂ ਫੋਟੋਆਂ ਤੇ ਲੱਗੇ ਹੋਏ ਨੇ, ਪੂਰਾ ਜ਼ੋਰ ਲੱਗਿਆ ਪਿਆ ਇਹਨਾਂ ਦੀ ਵੀ। ਐਨਕਾਂ ਕੋਈ ਲਾਉਂਦਾ, ਕੋਈ ਲਾਉਂਦਾ, ਕੋਈ ਫੁੱਲਾਂ ਨੂੰ ਤੋੜ ਕੇ ਕਰਾਉਂਦਾ, ਕੋਈ ਹੱਥ 'ਚ ਫੜ ਕੇ ਕਰਾਉਂਦਾ ਫੋਟੋ। ਇਹਨੂੰ ਅੱਜ ਸਰਦਾਰ ਬਣਾਇਆ ਕੁੜੀ ਨੂੰ ਅਸੀਂ। ਆਹ ਦੇਖੋ ਸਰਦਾਰ ਜੀ, ਸਾਡੇ ਨਵੇਂ ਸਰਦਾਰ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।